ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਬਾਈ।
ਅੰਦਰ ਹੀ ਬਹਿ ਗਿਆ ਆਪਾਂ ਨਜ਼ਰ ਨਾ ਇੱਥੇ ਮੈਂ ਅੰਦਰ ਬਹਿ ਜਾਣੇ ਨੇ ਧੁੱਪ ਨੂੰ ਇੱਥੇ ਉੱਠ ਉੱਠ ਕੇ ਹਵਾ ਹੁੰਦੀ।
ਗੁਰ ਚਰਨੀ ਲਾਗੇ ਪਰਾਂ ਭਉ ਭਾਗੇ, ਮਨ ਚਿੰਦਿਆ ਫਲ ਪਾਈਐ। ਧਿਆਏ ਫਿਰ ਸੋਗ ਨਹੀਂ ਸੰਤਾਪੈ। ਨਾਨਕ ਸੋ ਪ੍ਰਭ ਜੀ ਕਾ ਦਾਤਾ, ਪੂਰਾ ਜਿਸ ਪਰਤਾਪੈ। ਹਰ ਸੰਤਨ ਕੈ ਵਸ ਆਏ ਰਾਮ, ਸੰਤ ਚਰਨ ਗੁਰ ਸੇਵਾ ਲਾਗੇ, ਤਿਨੀ ਪਰਮ ਪਦ ਪਾ।
ਇੱਧਰ ਨੂੰ ਕਰ ਲਓ।
ਇੱਧਰ ਨੂੰ ਕਰ, ਘੁਮਾ ਲਾ ਮੂੰਹ।
ਬੀਬੀ ਜੀ, ਕੀ ਨਾਮ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਸੁਖਵਿੰਦਰ ਕੌਰ ਨਾਮ ਹੈ ਜੀ, ਬੂੜਾ ਗੁੱਜਰ, ਇੱਥੇ ਲੋਕਲ ਚ।
ਕਿਹੜੀ ਮਤਲਬ ਕਿ ਚੀਜ਼ ਦੇ ਥੋਲੇ ਪਏ ਜਾਂਦੇ?
ਮੇਰੇ ਗਠੀਆ ਸੀ ਵੀਰੇ ਜੀ ਬਹੁਤ ਜ਼ਿਆਦਾ।
ਕਿੰਨਾ ਕੁ ਫਾਇਦਾ ਹੋਇਆ ਜੀ?
ਬਹੁਤ ਫਾਇਦਾ ਹੋ ਗਿਆ ਵੀਰੇ, ਤੁਰਿਆ ਨਹੀਂ ਜਾਂਦਾ ਸੀ ਬਿਲਕੁਲ, ਚੀਸਾਂ ਪੈਂਦੀਆਂ ਸੀ।
ਹੋਰ ਸੰਗਤ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਮੈਨੂੰ ਬਹੁਤ ਚੰਗਾ ਹੈ ਜੀ, ਸਾਰੇ ਜਿੰਨੇ ਵੀ ਆਉਂਦੇ ਸਾਰਿਆਂ ਦੇ ਫਾਇਦਾ ਹੈ ਵੀ ਹਰ ਚੀਜ਼ ਦਾ ਇੱਥੇ ਥੋੜਾ ਪੈਂਦਾ ਹੈ।
ਕੋਈ ਉਹੋ ਜਿਹੀ ਗੱਲਬਾਤ ਤਾਂ ਹੈ ਨਹੀਂ ਜਿਸ ਤਰ੍ਹਾਂ ਵੀ ਅੱਜ ਕੱਲ ਤੁਹਾਨੂੰ ਪਤਾ ਵੀ ਅਮ, ਫਰੌਤੀ ਬਾਬੇ ਜਿਸ ਤਰ੍ਹਾਂ ਵੀ ਚੱਲਦਾ ਜੀ?
ਨਹੀਂ ਨਹੀਂ ਜੀ, ਨਹੀਂ ਨਹੀਂ, ਨਾ ਕੋਈ ਲਾਲਚ ਹੈ ਇਹਨਾਂ ਨੂੰ, ਜੋ ਸਰਦਾ ਆਪਣੇ ਮੱਥਾ ਟੇਕੋ। ਉਹ ਕਹਿੰਦੇ ਹੁੰਦੇ ਆਪਦਾ ਫਾਇਦਾ ਬਹੁਤ ਹੁੰਦਾ, ਬਹੁਤ ਜ਼ਿਆਦਾ ਮੈਨੂੰ ਤਾਂ ਫਾਇਦਾ ਹੈ। ਹਾਂਜੀ, ਬਹੁਤ ਚੀਸਾਂ ਪੈਂਦੀ, ਮੰਜੇ ਤੇ ਹੀ ਪਈ ਸੀ ਮੈਂ ਤਾਂ ਜਿਸ ਦਿਨ ਘਰੇ।
ਸੰਗਤਾਂ ਨੂੰ ਇੱਥੇ ਗਠੀਆ ਦੇ ਵਾਦੇ ਤੇ ਹਰ ਤਰ੍ਹਾਂ ਦੀ ਬਿਮਾਰੀ ਦੇ ਕਸ਼ਟ ਦੇ ਥੌਲੇ ਪਾਏ ਜਾਂਦੇ ਆ, ਜੋ ਕਿ ਸਾਡੇ ਪਿੰਡ ਦੀ ਬਹੁਤ ਹੀ ਪੁਰਾਣੀ ਜਗ੍ਹਾ, ਉਹਨਾਂ ਸੰਤਾਂ ਦੀ ਸੇਵਾ ਹੀ ਵੀਰ ਜੀ ਨੂੰ ਲੱਗੀ ਹੈ। ਸਾਡੇ ਸ- ਅਸੀਂ ਵੀ ਪਹਿਲਾਂ ਢਾਣੀ 'ਚ ਰਹਿੰਦੇ ਸੀ।
ਤੁਹਾਡਾ ਕੀ ਨਾਮ ਹੈ ਜੀ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਪਿੰਡ ਬੂੜਾ ਗੁੱਜਰਾ ਜੀ, ਨਾਮ ਮੇਰਾ ਮੇਜਰ ਸਿੰਘ ਹੈ। ਮੈਂ ਬਾਬਾ ਜੀ ਕੋਲੇ ਆਉਂਦਾ ਜਾਂਦਾ ਰਹਿੰਦਾ ਤੇ ਬਾਬਾ ਜੀ ਹਰੇਕ ਚੀਜ਼ ਦਾ ਥੌਲਾ ਪਾਉਂਦੇ ਆ। ਇਹਨਾਂ ਦੇ ਥੌਲਿਆਂ ਦੇ ਨਾਲ ਬਹੁਤ ਸੰਗਤ ਠੀਕ ਹੋਈ ਜਾਂਦੀ ਹੈ ਤੇ
ਵਾਹਿਗੁਰੂ ਜੀ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੇ ਤੁਸੀਂ ਇਸ ਵਕਤ ਬੈਠੇ ਹੋ?
ਇਹ ਬੂੜਾ ਗੁੱਜਰ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਜੀ।
ਤੁਸੀਂ ਥੋਲਾ ਪਾ ਰਹੇ ਹੋ?
ਹਾਂਜੀ।
ਤੇ ਕਿਸ ਚੀਜ਼ ਦਾ ਥੋਲਾ ਪਾ ਰਹੇ ਹੋ?
ਗਠੀਆ ਦਾ ਜੀ, ਬਵਾਸੀਰ ਦਾ ਜੀ, ਕੋਈ ਵੀ ਆ ਬਿਮਾਰੀ ਹੈਗੀ ਉਹਦਾ ਇਲਾਜ ਕਰਦੇ ਆ, ਥੌਲਿਆਂ ਨਾਲ ਹੀ ਕਰਦੇ ਠੀਕ ਜੀ।
ਤੁਹਾਡੇ ਵੱਲੋਂ ਕੋਈ ਅਹ, ਕੋਈ ਦਕਸ਼ਨਾ ਲਈ ਜਾਂਦੀ ਹੈ ਜੀ?
ਨਹੀਂ, ਜੋ ਸ਼ਰਧਾ ਨਾਲ ਮੱਥਾ ਟੇਕਦੇ ਆ, ਲੰਗਰ 'ਚ ਹੀ ਲਾ ਦਈਦਾ ਜੀ ਇੱਥੇ।
ਕਿੰਨਾ ਸਮਾਂ ਚੱਲਿਆ ਜੀ ਤੁਹਾਨੂੰ ਇਸ?
ਇਹ ਮਾਘੀ ਵਾਲੇ ਦਿਨ ਤੋਂ ਸ਼ੁਰੂ ਹੋਇਆ ਕੰਮ ਜੀ।
ਜੇ ਤੁਹਾਡਾ ਮੰਨਿਆ ਜਾਵੇ ਵੀ ਤੁਹਾਡਾ ਫੋਨ ਨੰਬਰ ਜਾਂ ਐਡਰੈਸ ਜਰਾ ਸੰਗਤ ਨੂੰ ਦੱਸ ਦਿਓ ਜੀ।
ਚੁਰਾਸੀ ਦੋ ਸੌ ਛਿਹੱਤਰ ਚੁਰੰਜਾ ਨੌ ਸੌ ਅਠਾਹਠ ਆ ਜੀ।
ਤੁਹਾਡੇ ਨਾਲ ਜੋ ਫੋਨ ਤੇ ਸੰਪਰਕ ਕਰਨਾ ਹੋਵੇ ਜਾਂ ਕੋਈ ਫੋਨ ਤੇ ਵੀ ਥੋੜਾ ਕਿਸੇ ਨੇ ਪਾਉਣਾ ਹੋਵੇ ਤਾਂ ਜੀ?
ਪਾ ਦਈਦਾ ਜੀ, ਜਿਹੜਾ ਬਾਹਲਾ ਜੁੜਿਆ ਜ਼ਰੂਰੀ ਪਾ ਦਈਦਾ ਜੀ, ਜਿਹੜਾ ਨਹੀਂ ਆ ਸਕਦਾ ਜੀ ਉਹਦੇ ਫੋਨ ਤੇ ਪਾ ਦਈਦਾ।
ਤੁਹਾਡਾ ਐਡਰੈਸ ਵੀ ਜਰਾ ਜੀ ਦੱਸ ਦਿਓ ਜੀ, ਸੰਗਤ ਨੂੰ ਪਤਾ ਲੱਗ ਜੇ ਸਾਡੇ ਦਰਸ਼ਕਾਂ ਨੂੰ।
ਬੂੜਾ ਗੁੱਜਰ ਆ ਪਿੰਡ ਆ ਮੇਰਾ ਜੀ। ਮਿਸਤਰੀ ਅਮਰਜੀਤ ਜੀ ਮੈਂ, ਜੇ ਅੱਡੇ ਤੇ ਪੁੱਛਣਾ ਹੋਵੇ ਮਿਸਤਰੀ ਅਮਰਜੀਤ ਦੇ ਘਰੇ ਜਾਣਾ ਚਾਹੀਦਾ ਜੀ।
ਤੁਹਾਡਾ ਐਡਰੈਸ ਦੱਸੋ ਜੀ।
ਜ਼ਿਲ੍ਹਾ ਮੁਕਤਸਰ ਸਾਹਿਬ ਜੀ, ਫਿਰੋਜ਼ਪੁਰ ਰੋਡ, ਪਿੰਡ ਬੂੜਾ ਗੁੱਜਰ ਹੈ ਜੀ ਆਪਣਾ। ਹਾਂਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ ਸਾਨੋ ਸਰਜੀਤ ਸਿੰਘ, ਪਿੰਡ ਬੂੜਾ ਗੁੱਜਰ। ਮੈਨੂੰ ਪੌਣੇ ਦੋ ਮਹੀਨਿਆਂ ਤੋਂ ਬਵਾਸੀਰ ਬਹੁਤ ਜ਼ਿਆਦਾ ਸੀ। ਸਾਰੇ ਪਿੰਡ ਨੂੰ ਪਤਾ ਸੀ, ਮੈਂ ਤੁਰਿਆ ਨਹੀਂ ਜਾਂਦਾ ਸੀ। ਅੰਗਰੇਜ਼ੀ ਦਵਾਈਆਂ, ਦੇਸੀ ਦਵਾਈਆਂ ਬਹੁਤ ਜ਼ਿਆਦਾ ਖਾਧੀਆਂ, ਪਰ ਮੈਨੂੰ ਫਰਕ ਨਹੀਂ ਪਿਆ। ਮੈਨੂੰ ਪਤਾ ਲੱਗ ਗਿਆ ਸੀ ਬਾਬਾ ਜੀ ਬਾਰੇ ਥੌਲਾ ਪਾਉਂਦੇ, ਪਰ ਮੈਂ ਗ੍ਰੰਥੀ ਸਿੰਘ ਹੋਣ ਦੇ ਨਾਤੇ ਮੈਂ ਥੌਲੇ ਨੂੰ ਇਹ ਚੀਜ਼ ਮੰਨਦਾ ਨਹੀਂ ਸੀਗਾ, ਤੇ ਇਹਨਾਂ ਨੇ ਤਿੰਨ ਥੌਲੇ ਪਾਏ ਤੇ ਮੈਂ ਸਹੀ ਹੋ ਗਿਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਹੈ ਜੀ।
ਭੈਣ ਜੀ, ਕੀ ਕਹੋਗੇ ਤੁਹਾਡੇ ਅੱਜ ਬਾਬਾ ਜੀ ਵੱਲੋਂ ਥੋਲੇ ਪਾਏ ਜਾਂਦੇ ਜੀ, ਕਿਸ ਕਿਸ ਚੀਜ਼ ਦੇ ਥੋਲੇ ਪਾਏ ਜਾਂਦੇ ਆ, ਕਿੰਨਾ ਕੁ ਫਾਇਦਾ ਹੁੰਦਾ ਜੀ ਸੰਗਤ ਨੂੰ?
ਹਾਂਜੀ। ਮੈਨੂੰ ਤਾਂ ਇਹ ਫਸਟ ਟਾਈਮ ਵੀ ਪਹਿਲੀ ਵਾਰੀ ਮੈਂ ਆਈ ਸੀ ਐਤਵਾਰ, ਉਸ ਦਿਨ ਮੈਨੂੰ ਹੀ ਇਹਨਾਂ ਨੇ ਐਸਿਡ ਬਹੁਤ ਬਣਦਾ ਸੀ, ਮੈਨੂੰ ਡੇਲੀ ਬੈਠਣ ਟਾਈਮ ਉਲਟੀ ਲੱਗ ਜਾਂਦੀ ਸੀ। ਮੈਂ ਜਿਸ ਦਿਨ ਪਹਿਲਾ ਤੋਲਾ ਪਵਾਇਆ, ਮੈਂ ਇੱਥੇ ਨਾ ਦੋ ਤਿੰਨ ਘੰਟੇ ਤੱਕ ਬੈਠੀ ਰਹੀ, ਚੌਂਕੀ ਦੀ ਤਰ੍ਹਾਂ ਹੀ ਇੱਥੇ ਬੈਠਣਾ ਪੈਂਦਾ, ਤੇ ਉਸ ਤੋਂ ਬਾਅਦ ਮੈਨੂੰ ਉਲਟੀ ਨਹੀਂ ਆਈ। ਉਸ ਤੋਂ ਬਾਅਦ ਦੂਜਾ ਥੋਲਾ ਪਾਇਆ ਜੀ ਘਰੇ ਜਾ ਕੇ, ਹੁਣ ਮੈਨੂੰ ਅੱਜ ਹਫ਼ਤੇ ਬਾਅਦ ਮੈਂ ਵਾਪਸ ਆਈ ਹਾਂ, ਮੈਨੂੰ ਹਜੇ ਤੱਕ ਉਲਟੀਆਂ ਨਹੀਂ ਲੱਗੀਆਂ ਜੀ, ਨਾ ਹੀ ਕੋਈ ਮੈਨੂੰ ਐਸਿਡ ਬਣ ਰਿਹਾ ਜੀ। ਮੈਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਜੀ ਇਸ ਚੀਜ਼ ਦਾ।
ਸੰਗਤ ਨੂੰ ਕੀ। ਭੈਣ ਜੀ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਆਏ?
ਕਰਮਜੀਤ ਜੀ ਮੇਰਾ ਨਾਮ, ਭੁੱਲਰ ਤੋਂ ਆਏ ਜੀ।
ਕਿਵੇਂ ਤੁਸੀਂ ਅੱਜ ਪਹੁੰਚੇ ਹੋ ਇੱਥੇ ਇਸ ਜਗ੍ਹਾ ਤੇ, ਕਿਸ ਤਰ੍ਹਾਂ ਦਾ ਤੁਹਾਨੂੰ ਫਾਇਦਾ ਮਿਲ ਰਿਹਾ ਤੇ ਕਿਹੋ ਜਿਹੀ ਤੁਹਾਨੂੰ?
ਫਾਇਦਾ ਮੈਨੂੰ ਮੇਰੇ ਸਰੀਰ 'ਚ ਦਰਦ ਹੁੰਦਾ ਸੀ ਜੀ, ਤੇ ਹੁਣ ਮੈਨੂੰ ਬਹੁਤ ਫਾਇਦਾ, ਪਹਿਲੇ ਦਿਨ ਹੀ ਮੈਨੂੰ ਥੋਲਾ ਪਾਉਣ ਨਾਲ ਫਾਇਦਾ ਹੋ ਗਿਆ ਸੀ। ਹੁਣ ਦੂਜੀ ਵਾਰ ਆਏ ਅਸੀਂ, ਸੰਗਤ ਨੂੰ ਵੀ ਬਹੁਤ ਦੱਸਿਆ ਜੀ ਅਸੀਂ ਪਿੰਡ ਜਾ ਕੇ, ਬਹੁਤ ਸੰਗਤ ਆਈ ਸਾਡੇ ਪਿੰਡ।
ਤੁਹਾ- ਬਾਬਾ ਜੀ ਵੱਲੋਂ ਤੁਹਾਡੇ ਕੋਲੋਂ ਕੋਈ ਲਾਲਚ ਨਹੀਂ ਮੰਗਿਆ ਜਾਂਦਾ ਜੀ?
ਉੱਚੀ ਬੋਲੋ।
ਨਹੀਂ ਜੀ, ਸਾਨੂੰ ਕੁਛ ਨਹੀਂ, ਅਸੀਂ ਮੱਥਾ ਟੇਕਦੇ ਆ ਬਸ, ਜੇ ਸਰਦਾ ਤਾਂ ਟੇਕ ਲਈਦਾ, ਨਹੀਂ ਤਾਂ ਜੇ ਕਿਸੇ ਕੋਲ ਹੈ ਨਹੀਂ ਤਾਂ।
ਬਾਈ ਜੀ, ਸੱਚ ਦੱਸਣਾ, ਕਿਸੇ ਨੇ ਝੂਠ ਨਹੀਂ ਮਾਰਨਾ, ਜਿਹਨੂੰ ਰਾਮ।